ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ ਚੈਨਲ Math With Sumanpreet Kaur ਤੇ। ਮੈਂ ਆ ਸੁਮਨਪ੍ਰੀਤ ਕੌਰ ਅਤੇ ਅੱਜ ਹੈ 6 ਦਸੰਬਰ 2023। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ 6 ਦਸੰਬਰ 2023 ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ MCQ। ਹਰ ਇੱਕ MCQ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ PDF ਲੈਣਾ ਚਾਹੁੰਦੇ ਨੇ, ਉਹ ਟੈਲੀਗ੍ਰਾਮ ਚੈਨਲ ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ PDF ਵੀ ਲੈ ਸਕਦੇ ਨੇ। ਟੈਲੀਗ੍ਰਾਮ ਚੈਨਲ ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਕੁਐਸਚਨ ਨੰਬਰ 1, ਹਾਲ ਹੀ ਵਿੱਚ ਪਹਿਲਾ ਐਕਸ-ਰੇ ਪੋਲਰੀਮੀਟਰ ਸੈਟੇਲਾਈਟ ਕੌਣ ਲਾਂਚ ਕਰੇਗਾ? ਹਾਂਜੀ, ਪਹਿਲਾ ਐਕਸ-ਰੇ ਪੋਲਰੀਮੀਟਰ ਸੈਟੇਲਾਈਟ ਭਾਰਤ ਦੀ ਸਪੇਸ ਏਜੰਸੀ ਇਸਰੋ ਲਾਂਚ ਕਰੇਗੀ। Option number B is the right answer, ISRO. ਹੁਣ ਇਸਰੋ ਦੀ ਗੱਲ ਹੋ ਰਹੀ ਆ ਤਾਂ ਇਸਰੋ ਦੀ ਫੁੱਲ ਫਾਰਮ ਕੀ ਆ? Indian Space Research Organisation. ਇਸ ਦੀ ਸਥਾਪਨਾ ਹੋਈ ਸੀ 1969 ਦੇ ਵਿੱਚ, ਹੈੱਡਕੁਆਰਟਰ ਆ ਬੰਗਲੌਰ ਦੇ ਵਿੱਚ ਤੇ ਐਟ ਪ੍ਰੈਜ਼ੈਂਟ ਇਸ ਦੇ ਚੇਅਰਮੈਨ ਆ ਐਸ ਸੋਮਨਾਥ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਖਾਦੀ ਮਟੀਕਲਾ ਮਹਾਉਤਸਵ ਦਾ ਉਦਘਾਟਨ ਕਿਸ ਨੇ ਕੀਤਾ? ਹਾਂਜੀ, ਖਾਦੀ ਮਟੀਕਲਾ ਮਹਾਉਤਸਵ ਦਾ ਜਿਹੜਾ ਉਦਘਾਟਨ ਆ ਉਹ ਕੀਤਾ ਵਾ ਅਮਿਤ ਸ਼ਾਹ ਨੇ। ਸਾਡੇ ਕੇਂਦਰੀ ਸਹਿਕਾਰਤਾ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ, ਤੇ ਇਹਨਾਂ ਨੇ ਹੀ ਖਾਦੀ ਮਟੀਕਲਾ ਮਹਾਉਤਸਵ ਦਾ ਉਦਘਾਟਨ ਕੀਤਾ। Option C is the right answer, ਤੇ ਅਹਿਮਦਾਬਾਦ ਦੇ ਵਿੱਚ ਕੀਤਾ। ਨੈਕਸਟ ਕੁਐਸਚਨ, ਹਾਲ ਹੀ ਵਿੱਚ ICFRE ਦੀ ਪਹਿਲੀ ਮਹਿਲਾ ਡਾਇਰੈਕਟਰ ਜਨਰਲ ਕੌਣ ਬਣੀ ਆ? ਹਾਂਜੀ, ICFRE, ਇਸ ਦੀ ਫੁੱਲ ਫਾਰਮ ਇੰਪੋਰਟੈਂਟ ਹੈ, Indian Council of Forest Research and Institute. ਇਸ ਦੀ ਪਹਿਲੀ ਮਹਿਲਾ ਡਾਇਰੈਕਟਰ ਜਨਰਲ ਬਣੀ ਆ ਕੰਚਨ ਦੇਵੀ। Option number B is the right answer. ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ ਤਾਂ ਸੈਮ ਆਲਟਮੈਨ ਨੂੰ ਓਪਨ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ CEO ਵਜੋਂ ਦੁਬਾਰਾ ਅਪਾਇੰਟ ਕੀਤਾ ਗਿਆ। Rural Marketing Association of India ਨੇ ਪੁਨੀਤ ਵਿਦਿਆਰਥੀ ਨੂੰ ਪ੍ਰਧਾਨ ਚੁਣਿਆ। ਆਨੰਦ ਮਹਿੰਦਰਾ ਨੂੰ ਮੁੰਬਈ ਉਤਸਵ ਦੀ ਸਲਾਹਕਾਰ ਕਮੇਟੀ ਦਾ ਚੇਅਰਮੈਨ ਚੁਣਿਆ ਗਿਆ। ਜਸਟਿਸ ਵਿਵੇਕ ਚੌਧਰੀ ਨੇ ਪਟਨਾ ਹਾਈ ਕੋਰਟ ਦੇ ਜੱਜ ਵਜੋਂ ਸਹੁੰ ਚੁੱਕੀ। ਲਕਸ਼ਮੀ ਰਾਮਕ੍ਰਿਸ਼ਨਨ ਨੂੰ SIB ਦੇ ਵਧੀਕ ਡਾਇਰੈਕਟਰ ਵਜੋਂ ਚੁਣਿਆ ਗਿਆ। ਵਿਨੇ ਐਮ ਟਨ ਨੂੰ state bank of India the managing director ਚੁਣਿਆ ਗਿਆ। ਅਜੇ ਸੂਦ ਨੂੰ ਨਾਬਾਰਡ ਦਾ ਡਿਪਟੀ ਮੈਨੇਜਿੰਗ ਡਾਇਰੈਕਟਰ ਚੁਣਿਆ ਗਿਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਮਿਮੀ ਯੋਰਜ਼ ਅਵਾਰਡ ਕੌਣ ਪ੍ਰਾਪਤ ਕਰੇਗਾ? ਮਿਮੀ ਯੋਰਜ਼ ਅਵਾਰਡ ਪ੍ਰਾਪਤ ਕਰਨਗੇ Olympian Murali Shri Shankar. Option number B is the right answer. ਤੇ ਕੇਰਲ ਦੇ ਆ ਮੁਰਲੀ ਸ਼੍ਰੀ ਸ਼ੰਕਰ ਤੇ 35ਵਾਂ ਮਿਮੀ ਯੋਰਜ਼ ਅਵਾਰਡ ਪ੍ਰਾਪਤ ਕਰਨਗੇ। ਹੁਣ ਇੱਕ ਅਵਾਰਡ ਦੀ ਗੱਲ ਆ ਤਾਂ ਅਬਦੁੱਲਾਹੀ ਮੀਰ ਨੇ ਵਿਸਥਾਪਿਤ ਬੱਚਿਆਂ ਨੂੰ ਸਿੱਖਿਆ ਦੇਣ ਲਈ ਸੰਯੁਕਤ ਰਾਸ਼ਟਰ ਨੈਲਸਨ ਪੁਰਸਕਾਰ ਜਿੱਤਿਆ। ਮਾਈਕਲ ਡਗਲਸ ਨੂੰ ਸਤਿਆਜੀਤ ਰੇ ਲਾਈਫ ਟਾਈਮ ਅਚੀਵਮੈਂਟ ਅਵਾਰਡ ਮਿਲਿਆ। ਸਫੀਨਾ ਹੁਸੈਨ ਨੇ ਸਿੱਖਿਆ ਲਈ ਵਾਈਸ ਅਵਾਰਡ ਜਿੱਤਿਆ। ਬੁਕਰ ਪੁਰਸਕਾਰ 2023 ਪਾਲ ਲਿੰਚ ਨੂੰ ਦਿੱਤਾ ਗਿਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਭਾਰਤ ਨੇ ਕਿਸ ਦੇਸ਼ ਤੋਂ ਕੱਚੇ ਤੇਲ ਦੀ ਦਰਾਮਦ ਮੁੜ ਸ਼ੁਰੂ ਕੀਤੀ? ਹਾਂਜੀ, ਭਾਰਤ ਨੇ ਵੈਨਜ਼ੂਏਲਾ ਤੋਂ ਕੱਚੇ ਤੇਲ ਦੀ ਦਰਾਮਦ ਮੁੜ ਸ਼ੁਰੂ ਕੀਤੀ। Option C is the right answer, Venezuela. ਇਸ ਦੀ ਕੈਪੀਟਲ ਆ ਕਰਾਕਸ, ਕਰੰਸੀ ਆ ਵੈਨਜ਼ੂਏਲਾ ਬੋਲੀਵਰ, ਪ੍ਰੈਜ਼ੀਡੈਂਟ ਆ ਨਿਕੋਲਸ ਮਦੁਰੋ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਭਾਰਤੀ ਜਲ ਸੈਨਾ ਦਿਵਸ ਕਦੋਂ ਮਨਾਇਆ ਗਿਆ? ਭਾਰਤੀ ਜਲ ਸੈਨਾ ਦਿਵਸ ਹਰੇਕ ਸਾਲ 4 ਦਸੰਬਰ ਨੂੰ ਮਨਾਇਆ ਜਾਂਦਾ। Option B is the right answer. Indian Navy ਦੀ ਗੱਲ ਹੋ ਰਹੀ ਹੈ ਤਾਂ ਇੰਡੀਅਨ ਨੇਵੀ ਦੇ ਐਟ ਪ੍ਰੈਜ਼ੈਂਟ ਚੀਫ ਕੌਣ ਨੇ? ਆਰ ਹਰੀ ਕੁਮਾਰ। ਤੇ ਬਹਾਦਰੀ ਅਤੇ ਉਪਲਬਧੀਆਂ ਦੇ ਜਸ਼ਨ ਮਨਾਉਣ ਲਈ, ਇੰਡੀਅਨ ਨੇਵੀ ਦੀ ਬਹਾਦਰੀ ਅਤੇ ਉਪਲਬਧੀਆਂ ਦੇ ਜਸ਼ਨ ਮਨਾਉਣ ਲਈ ਇਹ ਦਿਵਸ ਆ ਜਿਹੜਾ 4 ਦਸੰਬਰ ਨੂੰ ਮਨਾਇਆ ਜਾਂਦਾ ਵਾ। ਹੁਣ ਦਸੰਬਰ ਦੇ ਇੰਪੋਰਟੈਂਟ ਡੇ ਦੀ ਗੱਲ ਆ ਤਾਂ 1 ਦਸੰਬਰ ਨੂੰ ਵਿਸ਼ਵ ਏਡਜ਼ ਦਿਵਸ ਮਨਾਇਆ ਗਿਆ, BSF ਦਾ ਸਥਾਪਨਾ ਦਿਵਸ ਮਨਾਇਆ ਗਿਆ। 2 ਦਸੰਬਰ ਨੂੰ ਵਿਸ਼ਵ ਕੰਪਿਊਟਰ ਸਾਖਰਤਾ ਦਿਵਸ ਮਨਾਇਆ ਗਿਆ, ਰਾਸ਼ਟਰੀ ਪ੍ਰਦੂਸ਼ਣ ਨਿਯੰਤਰਣ ਦਿਵਸ ਮਨਾਇਆ ਗਿਆ, ਅੰਤਰਰਾਸ਼ਟਰੀ ਗੁਲਾਮੀ ਖਾਤਮਾ ਦਿਵਸ ਮਨਾਇਆ ਗਿਆ। 3 ਦਸੰਬਰ ਨੂੰ ਵਿਸ਼ਵ ਅਪੰਗਤਾ ਦਿਵਸ ਮਨਾਇਆ ਗਿਆ। ਨੈਕਸਟ ਕੁਐਸਚਨ, ਸਮਰਾਧੀ ਕਨਕਲੇਵ ਨਾਮ ਦੀ ਡੀਪਟੈਕ ਸਟਾਰਟਅਪ ਪ੍ਰਮੋਸ਼ਨ ਮੁਹਿੰਮ ਕਿੱਥੇ ਸ਼ੁਰੂ ਹੋਈ? Very very important. ਸਮਰਾਧੀ ਕਨਕਲੇਵ ਨਾਮ ਦੀ ਡੀਪਟੈਕ ਸਟਾਰਟਅਪ ਪ੍ਰਮੋਸ਼ਨ ਮੁਹਿੰਮ ਆ ਜਿਹੜੀ, ਇਹ ਪੰਜਾਬ ਦੇ ਗਵਰਨਰ ਬਨਵਾਰੀ ਲਾਲ ਪੁਰੋਹਿਤ ਨੇ ਖੇਤੀ ਦੇ ਲਈ ਸ਼ੁਰੂ ਕੀਤੀ ਆ ਤੇ IIT Ropar ਦੇ ਵਿੱਚ ਸ਼ੁਰੂ ਹੋਈ ਆ। Option number C is the right answer, IIT Ropar. ਹੁਣ IIT ਦੀ ਗੱਲ ਆ ਤਾਂ IIT Ropar ਦੇ ਖੋਜਕਰਤਾਵਾਂ ਨੇ ਸਤਲੁਜ ਦੇ ਵਿੱਚ ਇੱਕ ਦੁਰਲੱਭ ਧਾਤ ਟੈਟਾਲਮ ਦੀ ਖੋਜ ਕੀਤੀ। KBIC ਨੇ IIT Delhi ਵਿਖੇ ਨਵੇਂ ਖਾਦੀ ਇੰਡੀਆ ਆਊਟਲੈਟ ਦਾ ਉਦਘਾਟਨ ਕੀਤਾ। IIT Kanpur ਨੇ ਸਟਾਰਟਅਪ ਇਕੋਸਿਸਟਮ ਨੂੰ ਹੁਲਾਰਾ ਦੇਣ ਲਈ ICICI bank ਨਾਲ ਸਾਂਝੇਦਾਰੀ ਕੀਤੀ। ਨੈਕਸਟ ਕੁਐਸਚਨ, ਕੌਣ ਹਾਲ ਹੀ ਵਿੱਚ ਭਾਰਤ ਦਾ 84ਵਾਂ ਸ਼ਤਰੰਜ ਗ੍ਰੈਂਡ ਮਾਸਟਰ ਬਣਿਆ? ਇੱਥੇ ਜੇ ਸ਼ਤਰੰਜ ਦੀ ਗੱਲ ਕਰੀਏ ਨਾ, ਮਹਿਲਾਵਾਂ ਦੇ ਵਿੱਚ ਸਿਰਫ 3 ਔਰਤਾਂ ਹੀ ਸ਼ਤਰੰਜ ਗ੍ਰੈਂਡ ਮਾਸਟਰ ਆ, ਠੀਕ ਹੈ, 3 ਔਰਤਾਂ ਜਿਹੜੀਆਂ ਸ਼ਤਰੰਜ ਖੇਡਦੀਆਂ ਵਾ, ਤੇ ਉਹਨਾਂ ਦੇ ਵਿੱਚੋਂ ਹੁਣ 84ਵਾਂ ਸ਼ਤਰੰਜ, ਓਵਰਆਲ ਉਹਨਾਂ ਤਿੰਨਾਂ ਦੀ ਗੱਲ ਹੋ ਰਹੀ ਆ ਇੱਥੇ, ਮਤਲਬ ਭਾਰਤ ਦਾ 84ਵਾਂ ਸ਼ਤਰੰਜ ਗ੍ਰੈਂਡ ਮਾਸਟਰ ਆ ਜਿਹੜਾ 2023 ਦੇ ਵਿੱਚ ਵੈਸ਼ਾਲੀ ਰਮੇਸ਼ ਬਾਬੂ ਨੇ ਜਿੱਤਿਆ। Option C is the right answer. ਤੇ ਇਹ ਭਾਰਤ ਦੀ ਤੀਜੀ ਮਹਿਲਾ ਗ੍ਰੈਂਡ ਮਾਸਟਰ ਆ। ਤੁਸੀਂ ਸੁਣਿਆ ਹੋਣਾ ਭਾਰਤ ਦੇ ਫੇਮਸ ਗ੍ਰੈਂਡ ਮਾਸਟਰ ਆਰ ਪ੍ਰਗਿਆਨੰਦ ਦੇ ਬਾਰੇ, ਉਹਨਾਂ ਦੀ ਸਿਸਟਰ ਆ ਇਹ, ਠੀਕ ਹੈ।
ਤੇ ਜੇਕਰ ਅਸੀਂ ਗੱਲ ਕਰੀਏ ਇੱਥੇ ਕੋਨੇਰੂ ਹੰਪੀ, ਇਹਨਾਂ ਨੇ 2000 ਦੇ ਵਿੱਚ ਸ਼ਤਰੰਜ ਗ੍ਰੈਂਡ ਮਾਸਟਰ ਜਿੱਤਿਆ ਸੀ ਤੇ ਹਰਿਕਾ ਦਰੋਨਾਵਲੀ, ਇਹਨਾਂ ਨੇ 2011 ਦੇ ਵਿੱਚ ਸ਼ਤਰੰਜ ਗ੍ਰੈਂਡ ਮਾਸਟਰ ਜਿੱਤਿਆ ਸੀ ਤੇ ਹੁਣ 2023 ਦੇ ਵਿੱਚ ਵੈਸ਼ਾਲੀ ਰਮੇਸ਼ ਬਾਬੂ ਨੇ ਜਿੱਤਿਆ। ਇਹ ਭਾਰਤ ਦੀ ਤੀਜੀ ਮਹਿਲਾ ਵਾ ਤੇ ਓਵਰਆਲ 84ਵਾਂ ਸ਼ਤਰੰਜ ਗ੍ਰੈਂਡ ਮਾਸਟਰ ਜਿਹੜਾ ਵੈਸ਼ਾਲੀ ਰਮੇਸ਼ ਬਾਬੂ ਨੇ ਜਿੱਤਿਆ। ਹੁਣ ਇੱਕ ਅਵਾਰਡ ਦੀ ਗੱਲ ਆ ਜਾਂ ਸ਼ਤਰੰਜ ਦੀ ਗੱਲ ਆ, ਗ੍ਰੈਂਡ ਮਾਸਟਰ ਦੀ ਗੱਲ ਆ, ਤਾਂ ਡੀ ਡੀ ਗੁਕੇਸ਼ ਨਵੀਨਤਮ ਫਿਡੇ ਰੈਂਕਿੰਗ ਵਿੱਚ ਭਾਰਤ ਦਾ ਚੋਟੀ ਦਾ ਸ਼ਤਰੰਜ ਖਿਡਾਰੀ ਬਣਿਆ। ਅਦਿੱਤਿਆ ਸਮੰਤ ਭਾਰਤ ਦੇ 83ਵੇਂ ਗ੍ਰੈਂਡ ਮਾਸਟਰ ਬਣੇ। ਭੂਪਾਲਾ ਪ੍ਰਨੀਤ ਭਾਰਤ ਦੇ 82ਵੇਂ ਗ੍ਰੈਂਡ ਮਾਸਟਰ ਬਣੇ। ਸਯੰਤਨ ਦਾਸ ਭਾਰਤ ਦੇ 81ਵੇਂ ਗ੍ਰੈਂਡ ਮਾਸਟਰ ਬਣੇ। ਵਿਗਨੇਸ਼ ਅੰਨਾ ਭਾਰਤ ਦੇ 80ਵੇਂ ਗ੍ਰੈਂਡ ਮਾਸਟਰ ਬਣੇ। ਪਰਨੇਸ਼ ਐਮ ਭਾਰਤ ਦੇ 79ਵੇਂ ਗ੍ਰੈਂਡ ਮਾਸਟਰ ਬਣੇ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਦੁਨੀਆ ਦੇ ਪਹਿਲੇ ਪੋਰਟੇਬਲ ਹਸਪੀਟਲ ਦਾ ਉਦਘਾਟਨ ਕਿੱਥੇ ਕੀਤਾ ਗਿਆ? ਹਾਂਜੀ, ਪੂਰੀ ਦੁਨੀਆ ਦਾ ਪਹਿਲਾ ਪੋਰਟੇਬਲ ਹਸਪੀਟਲ ਬਣਿਆ ਵਾ, ਜਿਸ ਦਾ ਉਦਘਾਟਨ ਗੁਰੂਗ੍ਰਾਮ ਦੇ ਵਿੱਚ ਕੀਤਾ ਗਿਆ। Option B is the right answer. ਇੱਕੋ ਸਮੇਂ ਤੇ ਇੱਕ ਸਾਥ ਇੱਥੇ 200 ਲੋਕਾਂ ਦਾ ਟਰੀਟਮੈਂਟ ਆ ਜਿਹੜਾ ਹੋ ਸਕਦਾ ਵਾ, ਠੀਕ ਹੈ। ਇਸ ਦਾ ਨਾਮ ਆ ਅਰੋਗਿਆ ਮੈਤਰੀ ਕਿਊਬ ਹਸਪੀਟਲ। ਨੈਕਸਟ ਕੁਐਸਚਨ, ਕਿਹੜਾ ਦੇਸ਼ ਹਾਲ ਹੀ ਵਿੱਚ ਸਭ ਤੋਂ ਵੱਧ ਬੋਟਾਂ ਨਾਲ ਅੰਤਰਰਾਸ਼ਟਰੀ ਸਮੁੰਦਰੀ ਸੰਗਠਨ ਲਈ ਚੁਣਿਆ ਗਿਆ? ਸਭ ਤੋਂ ਵੱਧ ਬੋਟਾਂ ਨਾਲ ਅੰਤਰਰਾਸ਼ਟਰੀ ਸਮੁੰਦਰੀ ਸੰਗਠਨ ਲਈ ਸਾਡਾ ਦੇਸ਼ ਭਾਰਤ ਚੁਣਿਆ ਗਿਆ। Option A is the right answer. Bharat ਚੁਣਿਆ ਗਿਆ। ਭਾਰਤ ਦੀ ਕੈਪੀਟਲ ਆ ਨਵੀਂ ਦਿੱਲੀ। ਭਾਰਤ ਦੀ ਕਰੰਸੀ ਆ ਇੰਡੀਅਨ ਰੁਪਈਆ। ਪ੍ਰੈਜ਼ੀਡੈਂਟ ਆ ਦ੍ਰੌਪਦੀ ਮੁਰਮੂ। ਪ੍ਰਧਾਨ ਮੰਤਰੀ ਆ ਨਰਿੰਦਰ ਮੋਦੀ ਜੀ। ਮਲੇਸ਼ੀਆ ਭਾਰਤੀ ਨਾਗਰਿਕਾਂ ਲਈ ਵੀਜ਼ਾ ਮੁਕਤ ਦਾਖਲੇ ਦੀ ਆਗਿਆ ਦੇਵੇਗਾ। ਭਾਰਤ ਸੋਸ਼ਲ ਮੀਡੀਆ ਲਈ ਸਖਤ ਉਮਰ ਪਟੀਸ਼ਨ ਦੀ ਯੋਜਨਾ ਬਣਾ ਰਿਹਾ। ਭਾਰਤ ਨੇ 2023-24 ਵਿੱਚ ਰਿਕਾਰਡਡ 41,010 ਪੇਟੈਂਟ ਬਣਾਏ। ਭਾਰਤ ਲਗਾਤਾਰ ਤੀਜੀ ਵਾਰ AIBD ਦਾ ਪ੍ਰਧਾਨ ਚੁਣਿਆ ਗਿਆ। ਭਾਰਤ ICC ਦੇ ਤਿੰਨੋਂ ਫਾਰਮੈਟਾਂ ਵਿੱਚ ਨੰਬਰ 1 ਟੀਮ ਬਣਿਆ। ਭਾਰਤ ਲਗਾਤਾਰ 6ਵੇਂ ਮਹੀਨੇ ਉੱਭਰਦੇ ਬਾਜ਼ਾਰਾਂ ਵਿੱਚ ਟੌਪ ਤੇ ਰਿਹਾ। ਨੈਕਸਟ ਕੁਐਸਚਨ ਆ, ਇੰਟਰਨੈਟ ਗਵਰਨੈਂਸ ਫੋਰਮ IIGF ਤੇ 23 ਹਾਲ ਹੀ ਵਿੱਚ ਕਿੱਥੇ ਆਯੋਜਿਤ ਕੀਤੀ ਗਈ? ਇੰਟਰਨੈਟ ਗਵਰਨੈਂਸ ਫੋਰਮ IIGF ਇਹ 23 ਹੈ ਜਿਹੜੀ, ਇਹ ਨਵੀਂ ਦਿੱਲੀ ਦੇ ਵਿੱਚ ਆਯੋਜਿਤ ਕੀਤੀ ਗਈ ਆ। Option C is the right answer. Next question, ਹਾਲ ਹੀ ਵਿੱਚ ਕਿਹੜੇ ਦੇਸ਼ ਦਾ ਮਾਰਾਪੀ ਜਵਾਲਾਮੁਖੀ ਫਟਿਆ ਹੈ? ਹਾਂਜੀ, ਮਾਰਾਪੀ ਜਵਾਲਾਮੁਖੀ ਇਹ ਇੰਡੋਨੇਸ਼ੀਆ ਦੇ ਵਿੱਚ ਆ ਤੇ ਜਦੋਂ ਇਸ ਦੇ ਵਿੱਚ ਵਿਸਫੋਟ ਹੋਇਆ ਤੇ ਇਸ ਦੀ ਧੂੜ 3 ਕਿਲੋਮੀਟਰ ਦੀ ਉਚਾਈ ਤੱਕ ਉੱਡੀ ਸੀ, ਠੀਕ ਹੈ। ਆਪਸ਼ਨ ਬੀ ਇੱਥੇ ਰਾਈਟ ਆਨਸਰ ਹੈ, ਇੰਡੋਨੇਸ਼ੀਆ। ਹੁਣ ਇੰਡੋਨੇਸ਼ੀਆ ਦੀ ਗੱਲ ਹੋ ਰਹੀ ਹੈ ਤਾਂ ਇੰਡੋਨੇਸ਼ੀਆ ਦੀ ਕੈਪੀਟਲ ਹੈ ਜਕਾਰਤਾ, ਕਰੰਸੀ ਹੈ ਇੰਡੋਨੇਸ਼ੀਆ ਰੁਪਈਆ ਅਤੇ ਪ੍ਰੈਜ਼ੀਡੈਂਟ ਹੈ ਜੋਕੋ ਵਿਡੋਡੋ।
ਜਕਾਰਤਾ ਵਿੱਚ 43ਵਾਂ ਆਸੀਅਨ ਸਿਖਰ ਸੰਮੇਲਨ ਹੋਇਆ। ਇੰਡੋਨੇਸ਼ੀਆ ਭਾਰਤ ਦੇ ਜਨ ਔਸ਼ਧੀ ਕੇਂਦਰ ਮਾਡਲ ਦੀ ਨਕਲ ਕਰੇਗਾ। ਇੰਡੋਨੇਸ਼ੀਆ ਦੀ ਰਾਜਧਾਨੀ ਦੁਨੀਆ ਦੀ ਸਭ ਤੋਂ ਵੱਧ ਪ੍ਰਦੂਸ਼ਿਤ ਰਾਜਧਾਨੀ ਬਣੀ। ਫੀਫਾ ਨੇ ਆਗਾਮੀ ਅੰਡਰ 17 ਵਿਸ਼ਵ ਕੱਪ ਦੀ ਮੇਜ਼ਬਾਨੀ ਇੰਡੋਨੇਸ਼ੀਆ ਨੂੰ ਦਿੱਤੀ। ਨੈਕਸਟ ਕੁਐਸਚਨ ਆ, ਹਾਲ ਹੀ ਵਿੱਚ ਰੈਪਿਡ ਫਾਇਰ ਨੈਸ਼ਨਲ ਚੈਂਪੀਅਨ ਕੌਣ ਬਣਿਆ ਹੈ? ਰੈਪਿਡ ਫਾਇਰ ਨੈਸ਼ਨਲ ਚੈਂਪੀਅਨ ਅਭਿਨਵ ਚੌਧਰੀ ਬਣੇ ਆ। Option C is the right answer. ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ। ਪਰ ਇੱਥੇ ਤੁਸੀਂ ਇਹ ਜ਼ਰੂਰ ਸੋਚੋਗੇ ਕਿ ਰੈਪਿਡ ਫਾਇਰ ਨੈਸ਼ਨਲ ਚੈਂਪੀਅਨਸ਼ਿਪ, ਦੇਖੋ ਭੋਪਾਲ ਦੇ ਵਿੱਚ 60ਵੇਂ ਨੰਬਰ ਦੀ, ਮਤਲਬ 60ਵੀਂ ਰਾਸ਼ਟਰੀ ਸ਼ੂਟਿੰਗ ਚੈਂਪੀਅਨਸ਼ਿਪ ਹੋ ਰਹੀ ਆ ਤੇ ਇੱਥੇ ਹੀ ਰੈਪਿਡ ਫਾਇਰ ਨੈਸ਼ਨਲ ਚੈਂਪੀਅਨ ਬਣਿਆ ਅਭਿਨਵ ਚੌਧਰੀ। ਠੀਕ ਹੈ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ ਤੇ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.